ਬਹੁਤ ਮਿਕਦਾਰ 'ਚ ਜਿਹੜਾ ਬੰਦਾ ਨਾਨ ਵੈਜ ਖਾਂਦਾ ਹੈ, ਲਿਮਿਟਲੈਸ ਜਿਹੜਾ ਨਾਨ ਵੈਜ ਖਾਂਦਾ ਹੈ, ਮਟਨ ਹੋ ਗਿਆ, ਫਿਸ਼ ਹੋ ਗਿਆ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇੱਥੇ ਅਵੇਲੇਬਲ ਹੈਗੀਆਂ ਨੇ ਦੁਬਈ ਦੇ ਵਿੱਚ ਖਾਸ ਕਰਕੇ, ਕੀ ਨੁਕਸਾਨ ਹੁੰਦੇ ਨੇ?
ਜੀ। ਬਿਲਕੁਲ ਬਿਲਕੁਲ, ਹੈਵੀ ਪ੍ਰੋਟੀਨ ਡਾਈਟ। ਜੀ ਸਰ। ਉਹਨਾਂ 'ਚ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਅਸੀਂ ਚੀਜ਼ ਨੋਟਿਸ ਕੀਤੀ ਹੈ ਫਰੂਕੀ ਜੀ, ਉਹ ਇੱਕੋ ਇੱਕ ਆ, ਉਹ ਹੈਗੀ ਆ ਪੇਟ ਨੂੰ ਲੈ ਕੇ।
ਓਕੇ।
ਡਾਈਟ ਪ੍ਰੋਪਰ ਨਹੀਂ ਹੈਗੀ, ਟਾਈਮ ਟੂ ਟਾਈਮ ਰੋਟੀ ਨਹੀਂ ਹੈਗੀ।
ਹੂੰ
ਅਸੀਂ ਇੱਥੇ ਇੱਕ ਦਿਨ ਪਰਾਂਠੇ ਖਾ ਕੇ ਦੇਖੇ, ਮੈਂ ਤੇ ਮੇਰੀ ਵਾਈਫ ਨੇ, ਉਹਨਾਂ ਨੇ 8 ਪਰੌਂਠੇ ਦੇ ਬਰਾਬਰ ਇੱਕ ਪਰੌਂਠਾ ਦਿੱਤਾ, ਨਾਲ ਇੱਕ ਕਹਿੰਦੇ ਕੜਕ ਚਾय ਪੀ ਲਓ।
ਹੂੰ ਨੁਸਖਾ ਫਾਰਮੂਲਾ ਕੀ ਹੈ ਜਿਹੜੇ ਲੋਕ ਇੱਥੇ limitless non veg protein diet ਲੈਂਦੇ ਨੇ?
ਨੁਸਖਾ ਦੇਖੋ, ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਵੀ ਤੁਸੀਂ ਸ਼ਰਬਤ ਵੱਲ ਆਓ, ਮੈਂ ਨਹੀਂ ਕਹਿੰਦਾ ਤੁਹਾਨੂੰ ਇਹ ਗੱਲ।
ਸ਼ਰਬਤ ਮੰਗ ਤਾਂ ਰਹੇ ਨੇ ਤੁਹਾਡੇ ਕੋਲੋਂ ਲੋਕ, ਤੁਹਾਨੂੰ ਵੇਖ ਕੇ ਤੇ ਲੋਕਾਂ ਨੂੰ ਸ਼ਾਹੀ ਸ਼ਰਬਤ ਯਾਦ ਆ ਜਾਂਦਾ।
ਸ਼ਰਬਤ ਤੁਸੀਂ ਕੈਸਟਰ ਆਇਲ ਦਾ ਅੱਧਾ ਚਮਚਾ ਰੋਜ਼ ਸਵੇਰੇ ਉੱਠ ਕੇ ਪੀਣਾ ਸ਼ੁਰੂ, ਅਰੰਡੀ ਦਾ ਤੇਲ ਦਾ ਅੱਧਾ ਚਮਚਾ ਉੱਠ ਕੇ ਸਵੇਰੇ ਪੀਣਾ ਸ਼ੁਰੂ ਕਰੋ।
ਅਰੰਡੀ ਦਾ ਤੇਲ। ਹੂੰ
ਕਈ ਭਾਈ ਇੱਥੇ ਹਿੰਦੀ ਬੋਲਦੇ ਆ, तो भैया आप आधा चम्मच अरंडी के तेल का, कैस्टर ऑयल जिसको आप कहते हैं, उसका आधा चम्मच आप सुबह उठ के पीना शुरू करो।
ਹੂੰ ਹੂੰ ਸ਼ਰਬਤ ਮੰਗ ਤਾਂ ਰਹੇ ਨੇ ਤੁਹਾਡੇ ਕੋਲੋਂ ਲੋਕ, ਤੁਹਾਨੂੰ ਵੇਖ ਕੇ ਤੇ ਲੋਕਾਂ ਨੂੰ ਸ਼ਾਹੀ ਸ਼ਰਬਤ ਯਾਦ ਆ ਜਾਂਦਾ।
ਸ਼ਰਬਤ 100% ਚੰਗੀ ਗੱਲ ਹੈ ਜੀ, ਔਰ ਇਹ ਵੀ ਕੋਈ ਵੱਡੀ ਸਕਸੈਸ ਨਹੀਂ ਹੈਗੀ ਵੀ ਲੋਕ ਸ਼ਰਬਤ ਕਰਕੇ ਮੈਨੂੰ ਜਾਣਨ ਲੱਗ ਗਏ। पेट को आराम मिल गया, आपकी ज़िंदगी रंगीन है।
ਹੂੰ
पेट के अंदर दिक्कत है, आपकी सारी ज़िंदगी रंगीन की रंगीन, आसपास फूल के फूल होंगे पर ज़िंदगी में मज़ा नहीं होगा।
ਪਰ ਜਿਹੜਾ best Ayurvedic brand in Punjab doctor JD Ayurveda ਦੇ ਖਿਤਾਬ ਨਾਲ ਇੱਥੇ ਨਵਾਜ਼ਿਆ ਗਿਆ, ਕੀ ਚੱਲ ਰਿਹਾ ਮਨ 'ਚ ਇਸ ਵੇਲੇ?
ਜੀ। ਇਹ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਬੈਸਟ ਆਯੁਰਵੈਦਿਕ ਬ੍ਰਾਂਡ ਬਣਾਉਣਾ। ਵਧੀਆ ਗੱਲ ਇਹ ਹੋਊਗੀ ਵੀ ਜਿਹੜੀ ਆਯੁਰਵੇਦਾ ਦੀ ਕਿਸੇ ਨੂੰ ਲੋੜ ਨਾ ਪਵੇ।
ਹੂੰ ਕੀ ਬਾਤ।
ਅਸਲੀ ਸਕਸੈਸਫੁਲ ਅਸੀਂ ਉਹਦੇ ਆ।
ਕਿਸੇ ਨਾ ਕਿਸੇ ਵੀਡੀਓ ਦੇ ਵਿੱਚ ਕੋਈ ਨਾ ਕੋਈ ਟੋਟਕਾ ਨੁਸਖਾ ਜ਼ਰੂਰ ਦਿੰਦੇ ਆ, ਇੱਥੇ ਵੀ ਅਸੀਂ ਤੁਹਾਡਾ ਖਹਿੜਾ ਨਹੀਂ ਛੱਡਣ ਵਾਲੇ।
ਦਿੰਨੇ ਜੀ। ਜਦੋਂ ਚਲੋ ਸਾਰਾ ਕੁਝ ਖਾਧਾ ਤਾਂ ਉੱਥੋਂ ਇੱਕ ਗੱਲ ਹੋਰ ਕੈਚ ਹੋਈ, ਫਿਰ ਜਿੰਨੇ ਲੋਕਾਂ ਨੂੰ ਮਿਲੇ ਸਾਰਿਆਂ ਨੇ ਇੱਕੋ ਹੀ ਗੱਲ ਦੱਸੀ, ਕਹਿੰਦੇ ਹਮ ਤਾਂ ਕੜਕ ਪੀਤੇ ਹੈ ਤੋ ਚਲਤੇ। ਸਵੇਰੇ ਉੱਠਣਾ, ਮਾਲ ਦੇ ਵਿੱਚ ਜਾਣਾ, ਮੈਕਡੋਨਲਡ ਤੋਂ ਆਪਦਾ ਬ੍ਰੇਕਫਾਸਟ ਲਿਆ ਤੇ ਚਲੋ ਜੀ, ਉਦੋਂ ਬਾਅਦ ਫਿਰ ਲੰਚ ਲਿਆ, ਫਿਰ ਚਲੋ ਜੀ, ਫਿਰ ਡਿਨਰ ਲਿਆ, ਫਿਰ ਚਲੋ। ਕਨਸਟੀਪੇਸ਼ਨ ਦੀ ਸਭ ਤੋਂ ਵੱਡੀ ਪ੍ਰੋਬਲਮ। ਫਿਰ ਵੀ ਤੁਹਾਡੇ SGOT PT ਵਧੇ ਹੋਏ ਨੇ, ਫੈਟੀ ਲੀਵਰ ਦੀ ਕੋਈ ਪ੍ਰੋਬਲਮ ਆ, ਤਾਂ ਫਿਰ ਸਾਨੂੰ ਇੱਕ ਵਾਰੀ ਮੌਕਾ ਦੇ ਕੇ ਦੇਖਿਓ, ਤੁਹਾਨੂੰ ਰਿਜ਼ਲਟ ਮਿਲਦਾ ਤਾਂ ਤੁਸੀਂ ਸਨਮਾਨ ਦੋਗੇ, ਨਹੀਂ ਰਿਜ਼ਲਟ ਮਿਲੂਗਾ ਤਾਂ ਆਬਵੀਅਸ ਦੀ ਗੱਲ ਹੈ, ਇੱਥੇ ਅਵਾਰਡ ਦੇਣ ਵਾਸਤੇ ਤਾਂ ਕਿਹਨੇ ਬੁਲਾਉਣਾ ਸੀ ਸਾਨੂੰ। ਦਾ ਸਮੇਂ 'ਚ ਜਿੱਥੇ ਬੱਚਾ ਕਹਿੰਦਾ ਵੀ ਮੈਂ ਆਪਦੇ ਮੇਰੇ ਮਾਂ-ਬਾਪ ਨਹੀਂ ਸੁਣਦੇ, ਮਾਂ-ਬਾਪ ਕਹਿੰਦੇ ਮੇਰੇ ਬੱਚੇ ਨਹੀਂ ਸੁਣਦੇ, ਤੇ ਤੁਸੀਂ ਇਸ ਸਮੇਂ ਦੇ ਵਿੱਚ ਸਾਨੂੰ ਇੰਨਾ ਸਤਿਕਾਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ ਦਾ ਜੀ ਤੁਹਾਡਾ ਸਾਰਿਆਂ ਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਬੜਾ ਹੀ ਖਾਸ ਦਿਨ ਹੈ। ਖਾਸ ਦਿਨ ਇਸ ਕਰਕੇ ਹੈ ਕਿਉਂਕਿ ਜਦੋਂ ਕੋਈ ਰਿਕੋਗਨਾਈਜੇਸ਼ਨਸ ਤੁਹਾਡੀ ਹੁੰਦੀ ਹੈ ਤਾਂ ਆਪਣੇ ਆਪ ਦੇ ਵਿੱਚ ਦਿਨ ਹੈ ਬੜਾ ਖਾਸ ਹੋ ਜਾਂਦਾ ਹੈ। ਅੱਜ Haqeeqat TV Punjabi ਦਾ ਕਾਫਿਲਾ ਹੈ ਜਿਹੜਾ ਉਹ ਦੁਬਈ ਪਹੁੰਚਿਆ ਹੋਇਆ ਮੈਟਰੋਪੋਲੀਟਨ ਹੋਟਲ ਦੇ ਵਿੱਚ, ਜਿੱਥੇ ਖਾਸ ਕਰਕੇ ਅੱਜ ਸਾਡੇ ਜਿਹੜੇ ਜੇਡੀ ਆਯੁਰਵੇਦਾ ਦੇ ਪ੍ਰਬੰਧਕ ਹੈਗੇ ਨੇ ਤਰੁਣਪ੍ਰੀਤ ਯੋਧਾ ਜੀ ਇੱਥੇ ਪਹੁੰਚੇ ਹੋਏ ਨੇ। ਯੋਧਾ ਜੀ, ਖਾਸ ਕਰਕੇ ਇਹਨਾਂ ਨੂੰ ਬੁਲਾਇਆ ਗਿਆ, ਇਹਨਾਂ ਦੀ ਜ਼ੁਬਾਨੀ ਸੁਣਾਂਗੇ ਕੀ ਖਾਸ ਰਿਹਾ, ਕਿਸ ਤਰ੍ਹਾਂ ਦਾ ਜਿਹੜਾ ਅੱਜ ਇੱਥੇ ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ 2024 ਹੋ ਕੇ ਹਟਿਆ, ਸਨਮਾਨ ਹੈਗਾ ਅੱਜ ਜੇਡੀ ਆਯੁਰਵੇਦਾ ਨੂੰ ਮਿਲਿਆ।
ਸਤਿ ਸ਼੍ਰੀ ਅਕਾਲ।
ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਫੇਰ ਉਹੀ ਗੱਲ ਕਹਿੰਦਾ ਫਰੂਕੀ ਜੀ, ਅੱਜ ਦਾ ਸਮੇਂ 'ਚ ਜਿੱਥੇ ਬੱਚਾ ਕਹਿੰਦਾ ਵੀ ਮੈਂ ਆਪਦੇ ਮੇਰੇ ਮਾਂ-ਬਾਪ ਨਹੀਂ ਸੁਣਦੇ, ਮਾਂ-ਬਾਪ ਕਹਿੰਦੇ ਮੇਰੇ ਬੱਚੇ ਨਹੀਂ ਸੁਣਦੇ, ਤੇ ਤੁਸੀਂ ਇਸ ਸਮੇਂ ਦੇ ਵਿੱਚ ਸਾਨੂੰ ਇੰਨਾ ਸਤਿਕਾਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ ਦਾ ਜੀ ਤੁਹਾਡਾ ਸਾਰਿਆਂ ਦਾ। ਤੇ ਇਹ ਸਾਰਾ ਕੁਝ ਵੀ ਤੁਹਾਡੀ ਦੇਣ ਬਦੌਲਤ ਹੀ ਆ। ਸਾਨੂੰ ਇੱਦਾਂ ਲੱਗਦਾ ਵੀ ਅਕਾਲ ਪੁਰਖ ਕਰਾ ਰਿਹਾ ਜੋ ਕਰਾ ਰਿਹਾ। ਬਿਲਕੁਲ ਜੀ।
ਅੱਜ ਇੱਥੇ ਆਏ ਹੋ ਦੁਬਈ ਦੇ ਵਿੱਚ, ਦੇਖੋ ਤੁਸੀਂ ਇਹਨਾਂ ਨੂੰ ਜਿਹੜਾ best Ayurvedic brand in Punjab doctor JD Ayurveda ਦੇ ਖਿਤਾਬ ਨਾਲ ਇੱਥੇ ਨਵਾਜ਼ਿਆ ਗਿਆ।
ਜੀ
ਕੀ ਚੱਲ ਰਿਹਾ ਮਨ 'ਚ ਇਸ ਵੇਲੇ? ਮੈਂ ਤਾਂ ਬੜਾ ਖੁਸ਼ ਹਾਂ।
ਬਸ ਖੁਸ਼ ਹਾਂ ਜੀ। ਇਹ ਦੇਖੋ, ਮੇਰੇ ਅਕੋਰਡਿੰਗ ਨਾ ਇੱਕ ਮੈਂ ਤੁਹਾਨੂੰ ਗੱਲ ਕਹਿਣਾ, ਮੈਂ ਜਦੋਂ ਇਹ ਚੀਜ਼ ਚਲੋ ਸਾਨੂੰ ਦਿੱਤੀ ਗਈ ਹੈ ਨਾ, ਉਹਦੀ ਮੈਂ ਇੱਕ ਚੀਜ਼ ਮਨ 'ਚ ਸੋਚੀ, ਮੈਂ ਕਿਹਾ ਜੋਧੇ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਬੈਸਟ ਆਯੁਰਵੈਦਿਕ ਬ੍ਰਾਂਡ ਬਣਾਉਣਾ। ਵਧੀਆ ਗੱਲ ਇਹ ਹੋਊਗੀ ਵੀ ਜਿਹੜੀ ਆਯੁਰਵੇਦਾ ਦੀ ਕਿਸੇ ਨੂੰ ਲੋੜ ਨਾ ਪਵੇ। ਅਸਲੀ ਸਕਸੈਸਫੁਲ ਅਸੀਂ ਉਹਦੇ ਆ।
ਕੀ ਬਾਤ ਹੈ, ਕੀ ਬਾਤ ਹੈ।
ਸੋ ਇਹ ਕੋਈ ਸਕਸੈਸ ਨਹੀਂ ਹੈਗੀ ਵੀ ਅਸੀਂ ਪੰਜਾਬ ਦੇ ਸਭ ਤੋਂ ਫੇਮਸ ਬ੍ਰਾਂਡ ਬਣ ਗਏ ਜਾਂ ਕੁਛ ਹੋ ਗਿਆ। ਇਹ ਅਵਾਰਡਸ ਇੱਕ ਪਾਸੇ ਨੇ, ਲੋਕਾਂ ਦੀ ਸਿਹਤ, ਜ਼ਿੰਮੇਵਾਰੀ ਵੱਧ ਗਈ।
ਜ਼ਿੰਮੇਵਾਰੀ ਵੱਧ ਗਈ।
ਔਰ ਹੁਣ ਦਿਮਾਗ ਦੇ ਵਿੱਚ ਇਹ ਚੀਜ਼ ਚੱਲਦੀ ਹੈ ਵੀ, ਔਰ ਸ਼ੁਰੂ ਤੋਂ ਹੀ ਇਹ ਚੀਜ਼ ਚੱਲਦੀ ਰਹੀ ਹੈ ਫਰੂਕੀ ਜੀ, ਵੀ ਜਿੰਨਾ ਚਿਰ ਆਪਾਂ ਆਫ ਕੈਮਰਾ ਵੀ ਜਿੰਨੀ ਵਾਰ ਗੱਲ ਕੀਤੀ ਹੈ ਮੈਂ ਤੁਹਾਡੇ ਨਾਲ, ਵੀ ਆਪਾਂ ਇੱਕੋ ਚੀਜ਼ ਹਮੇਸ਼ਾ ਸਾਂਝੀ ਕੀਤੀ ਆ ਵੀ ਸਰ ਤਰੱਕੀ ਤਾਂ ਉਹ ਆ ਵੀ ਜਦੋਂ ਤੁਹਾਡੀ ਲੋੜ ਘਟ ਜੇ।
ਹੂੰ
ਜੇ vaid ਦੀ ਲੋੜ ਵੱਧ ਰਹੀ ਆ, ਇਹਦਾ ਮਤਲਬ ਤਰੱਕੀ ਨਹੀਂ ਹੈਗੀ, ਨੁਕਸਾਨ ਆ।
ਹੂੰ ਹੂੰ
ਕੋਈ ਚੀਜ਼ ਆ ਸੁਸਾਇਟੀ 'ਚ ਜਿਹੜੀ ਨੁਕਸਾਨ ਪਹੁੰਚਾ ਰਹੀ ਹੈ ਤੇ ਵੈਦਾਂ ਦੀ ਲੋੜ ਵੱਧ ਰਹੀ ਹੈ।
ਹੂੰ
ਸੋ vaid ਦੀ ਤਰੱਕੀ ਉਦੋਂ ਆ ਜਦੋਂ vaid ਦੀ ਲੋੜ ਹੀ ਘਟ ਜੇ।
ਕੀ ਬਾਤ ਹੈ, ਕੀ ਬਾਤ।
ਸੋ ਉਹ ਅਸਲੀ ਤਰੱਕੀ ਆ ਜੀ।
ਅੱਛਾ, ਇੱਕ ਗੱਲ ਹੋਰ ਦੱਸੋ, ਤੁਸੀਂ ਕਿਸੇ ਨਾ ਕਿਸੇ ਵੀਡੀਓ ਦੇ ਵਿੱਚ ਕੋਈ ਨਾ ਕੋਈ ਟੋਟਕਾ ਨੁਸਖਾ ਜ਼ਰੂਰ ਦਿੰਦੇ ਆ, ਇੱਥੇ ਵੀ ਅਸੀਂ ਤੁਹਾਡਾ ਖਹਿੜਾ ਨਹੀਂ ਛੱਡਣ ਵਾਲੇ।
ਦਿੰਨੇ ਜੀ। ਮੈਂ ਕਿਹਾ ਸਰ ਮੈਂ
ਅੱਛਾ, ਇੱਕ ਗੱਲ ਦੱਸੋ, ਮੈਂ ਇੱਥੇ ਆ ਕੇ ਜਿਹੜੇ ਲੋਕ ਹੈਗੇ ਨੇ ਨਾਨ ਵੈਜ ਬਹੁਤ ਖਾਂਦੇ ਨੇ, ਬਹੁਤ ਮਿਕਦਾਰ 'ਚ।
ਹਾਂਜੀ
ਜਿਹੜਾ ਬੰਦਾ ਨਾਨ ਵੈਜ ਖਾਂਦਾ ਹੈ, ਲਿਮਿਟਲੈਸ ਜਿਹੜਾ ਨਾਨ ਵੈਜ ਖਾਂਦਾ ਹੈ, ਮਟਨ ਹੋ ਗਿਆ, ਫਿਸ਼ ਹੋ ਗਿਆ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਇੱਥੇ ਅਵੇਲੇਬਲ ਹੈਗੀਆਂ ਨੇ ਦੁਬਈ ਦੇ ਵਿੱਚ ਖਾਸ ਕਰਕੇ, ਕੀ ਨੁਕਸਾਨ ਹੁੰਦੇ ਨੇ?
ਜੀ, ਬਿਲਕੁਲ ਬਿਲਕੁਲ, ਹੈਵੀ ਪ੍ਰੋਟੀਨ ਡਾਈਟ ਜੀ ਸਰ। ਨੁਕਸਾਨ ਤਾਂ ਮੈਂ ਤੁਹਾਨੂੰ ਨਹੀਂ ਦੱਸੂਗਾ ਜੀ।
ਹੂੰ
ਨੁਕਸਾਨ ਤਾਂ ਜਿਹੜੇ ਲੋਕ ਇਸ ਚੀਜ਼ 'ਚੋਂ ਬੀਤਦੇ, ਮੈਨੂੰ 5 ਦਿਨ ਹੋ ਗਏ ਇੱਥੇ ਦੁਬਈ ਦੇ ਵਿੱਚ ਹੀ ਘੁੰਮਦੇ ਆ। ਅੱਜ ਮਿਲ ਲਓ ਪੰਜਵਾਂ ਦਿਨ ਆ ਤੇ ਅਸੀਂ ਤਕਰੀਬਨ ਇੱਕ ਦਿਨ ਦੇ ਵਿੱਚ 10 ਤੋਂ 12 ਜਣਿਆਂ ਨੂੰ ਰੋਜ਼ ਮਿਲ ਰਹੇ ਹਾਂ।
ਹੂੰ
ਤੇ ਅੱਜ ਵੀ ਮੈਟਰੋਪੋਲੀਟਨ ਹੋਟਲ 'ਚ ਇਵੈਂਟ ਹੋਣ ਤੋਂ ਪਹਿਲਾਂ 12 ਜਣੇ ਪਹਿਲਾਂ ਵੇਟ ਕਰ ਰਹੇ ਸੀਗੇ। ਮੈਨੂੰ ਫੋਨ ਆਇਆ ਰਿਸੈਪਸ਼ਨ ਤੋਂ, ਕਹਿੰਦੇ ਵੀ ਭਾਈ ਸਾਨੂੰ ਤਾਂ ਮਿਲੇ ਨਹੀਂ, ਅਸੀਂ ਤੁਹਾਨੂੰ ਕਿਵੇਂ ਮਿਲਾ ਦਈਏ।
ਸੋ ਉਹਨਾਂ ਜਿੰਨੇ ਲੋਕਾਂ ਨੂੰ ਮਿਲੇ, ਇੱਕੋ ਚੀਜ਼ ਫਾਈਂਡ ਆਊਟ ਕੀਤੀ, ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਜਿਹੜੀ ਲੇਬਰ ਕਲਾਸ ਆਪਣੀ, ਜਾਂ ਕਹਿ ਲਓ ਮਿਹਨਤ ਜਿਹੜੀ ਆਪਣੀ ਸਟੂਡੈਂਟ ਮਹਿਕਮਾ ਕਰਦਾ ਵਾ, ਉਹਨਾਂ 'ਚ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਅਸੀਂ ਚੀਜ਼ ਨੋਟਿਸ ਕੀਤੀ ਹੈ ਫਰੂਕੀ ਜੀ, ਉਹ ਇੱਕੋ ਇੱਕ ਆ, ਉਹ ਹੈਗੀ ਆ ਪੇਟ ਨੂੰ ਲੈ ਕੇ।
ਓਕੇ।
ਡਾਈਟ ਪ੍ਰੋਪਰ ਨਹੀਂ ਹੈਗੀ, ਟਾਈਮ ਟੂ ਟਾਈਮ ਰੋਟੀ ਨਹੀਂ ਹੈਗੀ।
ਹੂੰ
ਅਸੀਂ ਇੱਥੇ ਇੱਕ ਦਿਨ ਪਰਾਂਠੇ ਖਾ ਕੇ ਦੇਖੇ, ਮੈਂ ਤੇ ਮੇਰੀ ਵਾਈਫ ਨੇ, ਉਹਨਾਂ ਨੇ 8 ਪਰੌਂਠੇ ਦੇ ਬਰਾਬਰ ਇੱਕ ਪਰੌਂਠਾ ਦਿੱਤਾ, ਨਾਲ ਇੱਕ ਕਹਿੰਦੇ ਕੜਕ ਚਾय ਪੀ ਲਓ।
ਹੂੰ
ਅਸੀਂ ਕਿਹਾ ਚਲੋ ਇੱਧਰ ਦੀ ਚੀਜ਼ ਮਸ਼ਹੂਰ ਹੋਣੀ, ਅਸੀਂ ਖਾ ਕੇ ਵੀ ਦੇਖਿਆ, ਪੀ ਕੇ ਵੀ ਦੇਖਿਆ। ਉਹਦਾ ਜਦੋਂ ਨਜ਼ਰੀਆ ਦੇਖਿਆ ਤੇ ਮੈਂ ਕਹਿੰਦਾ ਜੀ ਸ਼ਾਮ ਦੇ 4-5 ਵਜੇ ਤੱਕ ਸਾਨੂੰ ਭੁੱਖ ਨਹੀਂ ਲੱਗੀ।
ਹੂੰ ਹੂੰ
ਔਰ ਜਦੋਂ ਅਸੀਂ ਖਾਈਏ ਸਾਨੂੰ ਘਬਰਾਹਟ ਹੋਵੇ, ਯਾਰ ਇੰਨਾ ਜ਼ਿਆਦਾ ਖਾਣਾ ਇਹ ਕਿਵੇਂ ਖਾਧਾ ਜਾਊ।
ਜੀ ਜੀ ਜੀ।
ਤੇ ਜਦੋਂ ਚਲੋ ਸਾਰਾ ਕੁਝ ਖਾਧਾ ਤਾਂ ਉੱਥੋਂ ਇੱਕ ਗੱਲ ਹੋਰ ਕੈਚ ਹੋਈ। ਫਿਰ ਜਿੰਨੇ ਲੋਕਾਂ ਨੂੰ ਮਿਲੇ ਸਾਰਿਆਂ ਨੇ ਇੱਕੋ ਹੀ ਗੱਲ ਦੱਸੀ, ਕਹਿੰਦੇ ਹਮ ਤਾਂ ਕੜਕ ਪੀਤੇ ਹੈ ਤੋ ਚਲਤੇ, ਵੀ ਅਸੀਂ ਤਾਂ ਕੜਕ ਪੀ ਕੇ ਚੱਲੀ ਜਾਂਦੇ ਹਾਂ, ਵੀ ਕੜਕ ਚਾय ਪੀ ਲਈ, ਪਰਾਂਠੇ ਖਾ ਲਏ, ਇਹੀ ਸਾਡੀ ਲਾਈਫ ਸਟਾਈਲ।
ਹੂੰ ਹੂੰ ਹੂੰ
ਫਿਰ ਅੱਛਾ ਤੁਸੀਂ ਦੂਜੀ ਚੀਜ਼ ਜਿਹੜੀ ਇੱਥੇ ਆਬਜ਼ਰਵ ਕਰਨ ਵਾਲੀ ਆ, ਜਿਹੜੇ ਲੋਕ ਚੰਗੀ ਜੌਬ ਤੇ ਨੇ, ਚੰਗੀ ਅਫੋਰਡੇਬਿਲਟੀ ਆ, ਉਹਨਾਂ ਦਾ ਲਾਈਫ ਸਟਾਈਲ ਕੀ ਆ?
ਹੂੰ ਹੂੰ
ਸਵੇਰੇ ਉੱਠਣਾ, ਮਾਲ ਦੇ ਵਿੱਚ ਜਾਣਾ, ਮੈਕਡੋਨਲਡ ਤੋਂ ਆਪਦਾ ਬ੍ਰੇਕਫਾਸਟ ਲਿਆ ਤੇ ਚਲੋ ਜੀ, ਉਹ ਤੋਂ ਬਾਅਦ ਫਿਰ ਲੰਚ ਲਿਆ, ਫਿਰ ਚਲੋ ਜੀ, ਫਿਰ ਡਿਨਰ ਲਿਆ, ਫਿਰ ਚਲੋ।
ਹੂੰ
ਕਨਸਟੀਪੇਸ਼ਨ ਦੀ ਸਭ ਤੋਂ ਵੱਡੀ ਪ੍ਰੋਬਲਮ, ਔਰ ਮੈਂ ਇਹਦੇ ਉੱਤੇ ਇੱਕ ਵੀਡੀਓ ਆਲਰੇਡੀ ਇੰਸਟਾਗ੍ਰਾਮ ਤੇ ਅਪਲੋਡ ਵੀ ਕੀਤੀ। ਕੱਲ ਅਸੀਂ ਇੱਕ ਦੁਬਈ ਮਾਲ ਦੇ ਵਿੱਚ ਸਟੋਰ ਤੇ ਖੜੇ, ਬਕਾਇਦਾ ਉਹਨਾਂ ਨੇ ਕੈਸਟਰ ਆਇਲ ਦੇ ਥੱਲੇ ਪਤਾ ਕੀ ਲਿਖਿਆ ਹੋਇਆ? For relief of occasional constipation. ਮਤਲਬ ਤੁਸੀਂ ਦੇਖੋ ਕਿੰਨਾ ਸੋਹਣਾ ਘਰੇਲੂ ਨੁਕਤਾ ਉਹਨਾਂ ਨੇ ਬਕਾਇਦਾ ਲਿਖ ਕੇ ਲਾਇਆ ਹੋਇਆ ਵੀ ਇਹ ਘਰੇਲੂ ਨੁਕਤਾ ਵਾ ਤੁਹਾਡੀ ਕਨਸਟੀਪੇਸ਼ਨ ਵਾਸਤੇ।
ਹੂੰ ਹੂੰ ਹੂੰ।
ਬਟ ਜਦੋਂ ਕਬਜ਼ ਰੈਗੂਲਰ ਹੀ ਰਹਿਣ ਲੱਗ ਜੇ ਫਿਰ ਤਾਂ ਦਿੱਕਤ ਆ।
ਨੁਸਖਾ ਫਾਰਮੂਲਾ ਕੀ ਹੈ? ਜਿਹੜੇ ਲੋਕ ਇੱਥੇ limitless non veg protein diet ਲੈਂਦੇ ਨੇ,
ਨੁਸਖਾ ਦੇਖੋ, ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਵੀ ਤੁਸੀਂ ਸ਼ਰਬਤ ਵੱਲ ਆਓ, ਮੈਂ ਨਹੀਂ ਕਹਿੰਦਾ ਤੁਹਾਨੂੰ ਇਹ ਗੱਲ।
ਸ਼ਰਬਤ ਮੰਗ ਤਾਂ ਰਹੇ ਨੇ ਤੁਹਾਡੇ ਕੋਲੋਂ ਲੋਕ, ਤੁਹਾਨੂੰ ਵੇਖ ਕੇ ਤੇ ਲੋਕਾਂ ਨੂੰ ਸ਼ਾਹੀ ਸ਼ਰਬਤ ਯਾਦ ਆ ਜਾਂਦਾ।
ਸ਼ਰਬਤ 100% ਚੰਗੀ ਗੱਲ ਆਈ, ਔਰ ਇਹ ਵੀ ਕੋਈ ਵੱਡੀ ਸਕਸੈਸ ਨਹੀਂ ਹੈਗੀ ਵੀ ਲੋਕ ਸ਼ਰਬਤ ਕਰਕੇ ਮੈਨੂੰ ਜਾਣਨ ਲੱਗ ਗਏ। ਸਕਸੈਸ ਉਦੋਂ ਹੋਊਗੀ ਵੀ ਲੋਕ ਠੀਕ ਹੋ ਗਏ ਤੇ ਲੋਕਾਂ ਨੂੰ ਹੁਣ ਮੇਰੀ ਲੋੜ ਕੋਈ ਨਹੀਂ, ਉਹ ਸਕਸੈਸ ਆ ਮੇਰੇ ਲਈ।
ਹੂੰ ਹੂੰ ਹੂੰ।
ਸੋ ਮੇਰੀ ਤਾਂ ਅੱਜ ਪਰਿਭਾਸ਼ਾ ਬੜੀ ਬਦਲੀ ਜਦੋਂ ਇੰਨੇ।
ਨਹੀਂ, ਫਿਰ ਇੱਥੇ ਜਿਹੜੇ ਲੋਕਾਂ ਦੀ ਇੱਥੇ ਡਿਮਾਂਡ ਹੋਈ ਹੈ, ਜਿਹੜੇ ਲੋਕ ਤੁਹਾਨੂੰ ਆ ਕੇ ਤੁਹਾਡੇ ਕੋਲੋਂ ਮੰਗੇ ਨੇ, ਪਰ ਪੂਰਤੀ ਕਿਵੇਂ ਹੋਣੀ ਹੈ ਸ਼ਾਹੀ ਸ਼ਰਬਤ ਦੀ?
ਜੀ ਪਹਿਲੀ ਚੀਜ਼ ਮੈਂ ਕਹਿੰਦਾ ਸ਼ਰਬਤ ਨੂੰ ਸਾਈਡ ਤੇ ਰੱਖੀਏ ਆਪਾਂ।
ਹੂੰ।
ਤੁਸੀਂ ਕੈਸਟਰ ਆਇਲ ਦਾ ਅੱਧਾ ਚਮਚਾ ਰੋਜ਼ ਸਵੇਰੇ ਉੱਠ ਕੇ ਪੀਣਾ ਸ਼ੁਰੂ, ਅਰੰਡੀ ਦਾ ਤੇਲ ਦਾ ਅੱਧਾ ਚਮਚਾ ਉੱਠ ਕੇ ਸਵੇਰੇ ਪੀਣਾ ਸ਼ੁਰੂ ਕਰੋ।
ਅਰੰਡੀ ਦਾ ਤੇਲ। ਹੂੰ
ਕਈ ਭਾਈ ਇੱਥੇ ਹਿੰਦੀ ਬੋਲਦੇ ਆ, तो भैया आप आधा चम्मच अरंडी के तेल का, कैस्टर ऑयल जिसको आप कहते हैं, उसका आधा चम्मच आप सुबह उठ के पीना शुरू करो, उससे आपके पेट को आराम मिल जाएगा।
ਹੂੰ ਹੂੰ ਹੂੰ
पेट को आराम मिल गया, आपकी ज़िंदगी रंगीन है।
ਹੂੰ।
पेट के अंदर दिक्कत है, आपकी सारी ज़िंदगी रंगीन की रंगीन, आसपास फूल के फूल होंगे पर ज़िंदगी में मज़ा नहीं होगा।
ਪਰ ਬਹੁਤ ਵਾਰ, ਪਰ ਯੋਧਾ ਜੀ, ਬਹੁਤ ਵਾਰ ਹੁੰਦਾ ਕਿ ਲੋਕ ਟੋਟਕੇ ਘਰੇਲੂ ਨੁਸਖੇ ਇਸਤੇਮਾਲ ਕਰਦੇ ਨੇ, ਪਰ ਉਹ ਕੰਮ ਘੱਟ ਕਰਦੇ ਨੇ।
हाँ जी
ਕਈਆਂ ਤੇ ਬਹੁਤ ਜ਼ਿਆਦਾ ਕੰਮ ਕਰ ਦਿੰਦੇ ਨੇ, ਕਈਆਂ ਤੇ ਘੱਟ ਕੰਮ ਕਰਦੇ ਨੇ, ਕਈਆਂ ਤੇ ਕਰਦੇ ਹੀ ਨਹੀਂ।
ਜੀ।
ਫਿਰ ਉਹ ਕੀ ਕਰਨ ਉੱਥੇ ਹੱਲ?
ਪਹਿਲੀ ਕੋਸ਼ਿਸ਼ ਤਾਂ ਦੇਖੋ ਘਰੇਲੂ ਨੁਸਖੇ ਨੂੰ ਹੀ ਦੇਣੀ ਚਾਹੀਦੀ ਆ, ਹਨਾ ਜੀ, ਔਰ ਉਹ ਵੀ ਇੱਕ ਵਾਰੀ ਰਾਇ ਕਰਕੇ ਦੇਣੀ ਚਾਹੀਦੀ ਆ। ਦੂਸਰੀ, ਅਗਰ ਫਿਰ ਵੀ ਤੁਹਾਡੇ SGOT PT ਵਧੇ ਹੋਏ ਨੇ, ਫੈਟੀ ਲੀਵਰ ਦੀ ਕੋਈ ਪ੍ਰੋਬਲਮ ਆ, ਤਾਂ ਫਿਰ ਸਾਨੂੰ ਇੱਕ ਵਾਰੀ ਮੌਕਾ ਦੇ ਕੇ ਦੇਖਿਓ। ਤੁਹਾਨੂੰ ਰਿਜ਼ਲਟ ਮਿਲਦਾ ਤਾਂ ਤੁਸੀਂ ਸਨਮਾਨ ਦੋਗੇ, ਨਹੀਂ ਰਿਜ਼ਲਟ ਮਿਲੂਗਾ ਤਾਂ ਆਬਵੀਅਸ ਜਿਹੀ ਗੱਲ ਹੈ, ਇੱਥੇ ਅਵਾਰਡ ਦੇਣ ਵਾਸਤੇ ਤਾਂ ਕਿਹਨੇ ਬੁਲਾਉਣਾ ਸੀ ਸਾਨੂੰ, ਨਹੀਂ?
ਜੀ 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 ਜੀ
ਸੋ ਅਕਾਲ ਪੁਰਖ ਕਰੇ ਕਿਰਪਾ, ਵੈਦਾਂ ਦੀ ਲੋੜ ਘਟ ਜੇ, ਇਹੀ ਸਾਡੀ ਅਰਦਾਸ ਆ ਹੁਣ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ ਯੋਧਾ ਜੀ।
ਬਿਲਕੁਲ। Thank you ਜੀ, thank you Farooqui ਜੀ,
ਸੋ ਇਹ ਸਨ ਜਿਹੜੀ ਆਯੁਰਵੇਦਾ ਦੇ ਯੋਧਾ ਸਿੰਘ, ਔਰ ਜਿਨ੍ਹਾਂ ਨੂੰ ਅੱਜ ਤੁਸੀਂ ਇੱਕ ਵਾਰ ਫਿਰ ਤੁਹਾਨੂੰ ਅਸੀਂ ਦਿਖਾ ਦਿੰਦੇ, ਬੜਾ ਸੋਹਣਾ ਅਵਾਰਡ ਹੈਗਾ, best Ayurvedic herbal brand in Punjab, JD Ayurveda ਨੂੰ ਜਿਹੜਾ ਇਸ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਭਾਜੀ, Haqeeqat TV Punjabi ਦੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਢੇਰ ਸਾਰੀ ਮੁਬਾਰਕਾਂ ਜੀ।
thank you ਜੀ, thank you, thank you, thank you. ਸਾਰੇ ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ। ਇਹ ਅਵਾਰਡ ਮੇਰੇ ਵਾਸਤੇ ਨਹੀਂ ਹੈਗਾ, ਮੇਰੀ ਟੀਮ ਵਾਸਤੇ ਆ। ਔਰ ਉਸ ਤੋਂ ਵੱਡਾ ਜਿਹੜਾ ਇੰਸਟਾਗ੍ਰਾਮ, ਫੇਸਬੁੱਕ, YouTube ਤੇ ਜਿਹੜੇ ਲੋਕ ਸਤਿਕਾਰ ਦਿੰਦੇ ਆ, ਪਿਆਰ ਦਿੰਦੇ ਆ, ਉਹੀ ਗੱਲ ਆ ਜਾਂਦੀ, ਘਰਦਿਆਂ ਦੀ ਨਹੀਂ ਇੱਥੇ ਕੋਈ ਸੁਣਦਾ, ਤੇ ਇੱਥੇ ਲੋਕ ਸਾਡੀ ਗੱਲ ਸੁਣ ਕੇ ਮੰਨੀ ਜਾਂਦੇ ਆ। ਸੋ ਇਦੋਂ ਵੱਧ ਕੇ ਸਤਿਕਾਰ ਕੀ ਹੋ ਸਕਦਾ? ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਆ ਜੀ।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ। ਸੋ ਜੀ ਜੀ, ਸੋ ਇਹ ਸਨ ਜਿਹੜੀ ਆਯੁਰਵੇਦਾ ਦੇ ਪ੍ਰਬੰਧਕ ਯੋਧਾ ਸਿੰਘ ਜੀ, ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਸਾਡੀਆਂ ਦਿੱਕਤਾਂ ਪਰੇਸ਼ਾਨੀਆਂ ਨੂੰ, ਜਿਹੜੇ ਕਿ ਖਾਸ ਕਰਕੇ UAE ਦੇ ਵਿੱਚ ਲੋਕ ਰਹਿ ਰਹੇ ਨੇ, ਕਿਵੇਂ ਹੱਲ ਕਰ ਸਕਦੇ ਹਾਂ।
ਠੀਕ ਹੈ ਸਰ।
ਬਹੁਤ ਛੋਟੇ ਛੋਟੇ ਘਰੇਲੂ ਨੁਸਖੇ ਟੋਟਕੇ ਵੀ ਦੱਸੇ ਨੇ, ਤੇ ਅੱਜ ਇਹਨਾਂ ਨੂੰ best Ayurvedic brand in Punjab ਦੇ ਅਵਾਰਡ ਦੇ ਨਾਲ ਦੁਬਈ ਇੰਟਰਨੈਸ਼ਨਲ ਬਿਜ਼ਨਸ ਅਵਾਰਡ 2024 ਦੇ ਵਿੱਚ ਸਨਮਾਨਿਤ ਕੀਤਾ ਗਿਆ। ਸੋ ਫਿਲਹਾਲ ਜਿਹੜੀ ਇਹ ਗੱਲਬਾਤ ਹੈਗੀ ਹੈ, ਮੈਨੂੰ ਇੱਥੇ ਹੀ ਖਤਮ ਕਰਨੀ ਹੈਗੀ ਹੈ। ਧੰਨਵਾਦ।